ਇੱਕ ਬਹੁਚਰਚਿਤ ਪੰਜਾਬ ਦਾ ਡਰੱਗ ਮਾਮਲੇ ਨਾਲ ਜੁੜਿਆ ਕੇਸ, ਜਿਸ ਦੇ ਵਿੱਚ bikram majithia ਦੇ ਤੋਂ ਪੁੱਛਗਿੱਛ ਕਈ ਵਾਰਾਂ ਕੀਤੀ ਜਾ ਚੁੱਕੀ ਹੈ, ਸਿੱਟ ਵੀ ਬਦਲੀ ਗਈ। ਹੁਣ ਇਸ ਮਾਮਲੇ ਦੇ ਵਿੱਚ ਜਦੋਂ ED ਦੀ Entry ਦੀ ਚਰਚਾ ਚੱਲੀ ਹੈ, ਗੱਲ ਚੱਲੀ ਹੈ, ਤੇ aam aadmi party ਦੇ ਬੁਲਾਰੇ ਤੇ ਨਾਲ ਹੀ aam aadmi party ਦੇ ਲੀਡਰ ਔਰ bikram majithia ਆਮਣੇ ਸਾਹਮਣੇ ਹੋ ਗਏ ਨੇ। bikram majithia ਇਸ ਦੇ ਵਿੱਚ ਸੱਚ ਬੋਲ ਰਹੇ ਨੇ ਜਾਂ ਫਿਰ aam aadmi party ਦੇ ਲੀਡਰ? ਕੌਣ ਝੂਠਾ ਹੈ, ਕੌਣ ਸੱਚਾ? ਦੋਨੇ ਪੱਖ ਆ ਜਿਹੜੇ ਤੁਹਾਡੇ ਨਾਲ ਅਸੀਂ ਸਾਂਝੇ ਕਰਾਂਗੇ। ਤੁਹਾਨੂੰ ਕਿਸ ਦੀ ਦਲੀਲ ਦੇ ਵਿੱਚ ਵਜ਼ਨ ਨਜ਼ਰ ਆਉਂਦਾ, ਤੁਸੀਂ ਵੀ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ। ਦਰਅਸਲ 20 ਦਸੰਬਰ 2021 ਨੂੰ ਚਰਨਜੀਤ ਸਿੰਘ ਚੰਨੀ ਜਦੋਂ ਮੁੱਖ ਮੰਤਰੀ ਸਨ, ਉਦੋਂ ਜ਼ਰੂਰ ਇੱਕ ਪੰਜਾਬ ਸਟੇਟ ਕ੍ਰਾਈਮ ਬ੍ਰਾਂਚ ਦੇ ਵਿੱਚ ਮੋਹਾਲੀ ਦੇ ਵਿੱਚ ਪਰਚਾ ਦਰਜ ਕੀਤਾ ਗਿਆ ਸੀ bikram majithia ਦੇ ਖਿਲਾਫ। ਦਰਅਸਲ 10-11 ਸਾਲ ਪੁਰਾਣੇ ਡਰੱਗ ਕੇਸ ਦੇ ਵਿੱਚ ਜੋੜ ਕੇ ਵੇਖਿਆ ਜਾ ਰਿਹਾ bikram majithia ਨੂੰ। ਇਸ ਮਾਮਲੇ ਦੇ ਵਿੱਚ ਹੁਣ ED ਦੀ ਜਦੋਂ ਐਂਟਰੀ ਹੋਈ ਹੈ ਤਾਂ ਉਸ ਦੇ ਵਿੱਚ bikram majithia ਨੇ ਦੋਸ਼ ਇਹ ਲਾਏ ਇੱਕ ਵੀਡੀਓ ਜਾਰੀ ਕਰਕੇ, ਜਿਸ ਵਿੱਚ ਆਖਿਆ ਗਿਆ bikram majithia ਵੱਲੋਂ ਕਿ ED ਨੂੰ ਖੁਦ ਪੰਜਾਬ ਸਰਕਾਰ ਦੇ ਹਦਾਇਤ ਦੇ ਉੱਤੇ, ਮੁੱਖ ਮੰਤਰੀ bhagwant mann ਦੀ ਹਦਾਇਤ ਦੇ ਉੱਤੇ ਜਿਹੜੀ ਹੈ ਸਿੱਟ ਨੂੰ ਕਿਹਾ ਗਿਆ, ਪਟਿਆਲਾ ਵਿੱਚ ਜਿਹੜੀ ਬਣੀ ਪਟਿਆਲਾ ਰੇਂਜ ਦੇ DIG ਦੇ ਅਗਵਾਈ ਵਿੱਚ ਸਿੱਟ, ਉਹਨਾਂ ਦੇ ਵੱਲੋਂ ED ਨੂੰ ਖੁਦ ਕਾਗਜ਼ ਭੇਜੇ ਗਏ ਨੇ ਕਿ bikram majithia ਦੇ ਖਿਲਾਫ ਸਾਨੂੰ ਤੇ ਕੁਝ ਨਹੀਂ ਲੱਭਿਆ, ਹੁਣ ਤੁਹਾਡੇ ਹਵਾਲੇ ਕਰਦੇ ਹਾਂ ਅਸੀਂ ਕੇਸ। ਇਸ ਕਰਕੇ ED ਨੂੰ ਕੇਸ ਦਿੱਤਾ ਗਿਆ, ਹੋਰ ਕੁਝ ਵੀ ਨਹੀਂ ਲੱਭਣ ਵਾਲਾ ਔਰ ਮੈਂ ਇਹਨਾਂ ਧਮਕੀਆਂ ਤੋਂ ਨਹੀਂ ਡਰਨ ਵਾਲਾ ਤੇ ਨਾ ਹੀ ਕਿਸੇ ਦਬਾਅ ਦੇ ਥੱਲੇ ਆਉਣ ਵਾਲਾ। ਇਹ bikram majithia ਦਾ ਦਾਅਵਾ ਸੀ। ਪਰ ਦੂਜੇ ਪਾਸੇ ਹੁਣ ਇਸ ਦਾ ਮੋੜਵਾਂ ਜਵਾਬ aam aadmi party ਦੇ ਸੀਨੀਅਰ ਬੁਲਾਰੇ ਨੀਲ ਗਰਗ ਵੱਲੋਂ ਆਇਆ। ਹਾਲਾਂਕਿ ਮੁੱਖ ਮੰਤਰੀ bhagwant mann ਨੇ ਹਾਲ ਦੀ ਘੜੀ ਇਸ ਦੇ ਉੱਤੇ ਟਿੱਪਣੀ ਨਹੀਂ ਕੀਤੀ। ਪਹਿਲਾਂ ਜ਼ਰੂਰ ਇੱਕ ਦੂਜੇ ਨੂੰ ਮਿਹਣੇ ਮਾਰੇ ਗਏ। ਜਦੋਂ ਕਿਤੇ ਵੀ bikram majithia ਦੇ ਖਿਲਾਫ ਮੁੱਖ ਮੰਤਰੀ bhagwant mann ਬੋਲੇ ਨੇ ਤੇ ਉਹਨਾਂ ਨੇ ਤੰਜ ਬਹੁਤ ਕਸੇ ਨੇ। ਚੋਣਾਂ ਤੋਂ ਪਹਿਲਾਂ ਵੀ 2022 ਦੀਆਂ ਔਰ ਮੁੱਖ ਮੰਤਰੀ ਬਣਨ ਤੋਂ ਬਾਅਦ ਵੀ ਉਹਨਾਂ ਨੇ ਕਾਫੀ ਕੁਝ ਆ ਜਿਹੜਾ ਲੀਡਰਾਂ ਨੂੰ ਨਿਸ਼ਾਨੇ ਦੇ ਉੱਤੇ ਲਿਆ ਹੈ। ਪਰ ਜਿਹੜਾ ਡਰੱਗ ਕੇਸ ਦੇ ਨਾਲ ਜੁੜਿਆ ਮਸਲਾ ਹੈ, ਇਸ ਦੇ ਵਿੱਚ ED ਦੀ ਕੇਸ ਜਾਂਚ ਜਿਵੇਂ ਸ਼ੁਰੂ ਹੋਣ ਲੱਗੀ ਹੈ, ਇਸ ਦੇ ਵਿੱਚ ਇੱਕ ਗੱਲ ਇਹ ਵੀ ਸਾਹਮਣੇ ਨਿਕਲ ਕੇ ਆਈ ਕਿ ED ਨੇ ਹੁਣ ਪਟਿਆਲਾ ਸਿੱਟ ਜਿਹੜੀ ਬਣੀ ਹੋਈ ਹੈ ਉਸ ਤੋਂ ਦਸਤਾਵੇਜ਼ ਮੰਗੇ ਨੇ ਔਰ ਇੱਥੋਂ ਤੱਕ ਕਿ bikram majithia ਦੀਆਂ ਜਿਹੜੀਆਂ ਜਾਂਚ ਪੜਤਾਲ ਜਾਇਦਾਦਾਂ ਦੀ ਵੀ ਹੋਣੀ ਹੈ। ਹੁਣ ਕੱਲਾ ਮਸਲਾ 10-11 ਸਾਲ ਪਹਿਲਾਂ ਨਹੀਂ, ਉਸ ਤੋਂ ਵੀ ਪਿੱਛੇ ਚਲਾ ਗਿਆ ਕਿ 2006-7 ਤੋਂ ਲੈ ਕੇ 16-17 ਤੱਕ, 18 ਤੱਕ ਕਿੰਨੀ ਜਾਇਦਾਦ ਬਣੀ, bikram majithia ਨੇ ਕਿਹੜੀਆਂ ਫਰਮਾਂ 'ਚ ਕਿੰਨਾ ਪੈਸਾ ਲਾਇਆ, ਲੈਣ ਦੇਣ ਹੋਇਆ ਔਰ ਕਿੰਨੇ ਹੀ ਖਾਤਿਆਂ ਦੇ ਵਿੱਚ ਰਾਸ਼ੀ ਹੈ ਜਿਹੜੀ ਉਹ ਟਰਾਂਸਫਰ ਹੁੰਦੀ ਰਹੀ ਹੈ, ਕਿ ਉਸ ਵਿੱਚ ਸਾਰਾ ਕੁਝ ਕਾਨੂੰਨੀ ਤਰੀਕੇ ਨਾਲ ਕੀਤਾ ਗਿਆ ਜਾਂ ਫਿਰ ਕੋਈ ਗੜਬੜੀ ਹੋਈ ਹੈ, ਜਾਂਚ ਪੜਤਾਲ ਦੀ ਗੱਲ ਸਾਹਮਣੇ ਆਈ ਹੈ। bikram majithia ਨੇ ਕਿਹਾ ਕਿ ਮੈਨੂੰ ਦਬਾਉਣ ਦੀਆਂ ਕੋਸ਼ਿਸ਼ਾਂ ਨੇ, ਚਾਲਾਂ ਚੱਲੀਆਂ ਜਾ ਰਹੀਆਂ ਨੇ। aam aadmi party ਦੀ ਸਰਕਾਰ, ਖਾਸ ਕਰਕੇ ਮੁੱਖ ਮੰਤਰੀ bhagwant mann ਦੀ ਹਦਾਇਤ ਤੇ 4 ਤੋਂ 5 ਸਿੱਟ ਵੀ ਹੁਣ ਤੱਕ ਬਣ ਗਈਆਂ ਇਸ ਕੇਸ ਦੇ ਵਿੱਚ, ਪਰ ਇਹਨਾਂ ਦੀ ਸਰਕਾਰ ਦੇ ਦੌਰਾਨ ਵੀ ਜਿਹੜੀ ਜਾਂਚ ਹੋਈ, ਨਾ ਤਾਂ ਕਾਂਗਰਸ ਇਸ ਵਿੱਚੋਂ ਕੁਝ ਕੱਢ ਸਕੀ ਹੈ, ਕਾਂਗਰਸ ਦੀ ਸਰਕਾਰ ਵੇਲੇ ਕੁਝ ਨਿਕਲਿਆ, ਤੇ ਨਾ ਹੀ aam aadmi party ਦੀ ਸਰਕਾਰ ਬਣੀ ਹੈ ਜਦੋਂ ਦੀ ਸੱਤਾ ਵਿੱਚ ਆਏ ਨੇ ਉਦੋਂ ਤੋਂ ਉਹਨਾਂ ਖਿਲਾਫ ਕੋਈ ਸਬੂਤ ਲਿਖਿਆ। ਕਹਿੰਦੇ ਕਿ ਸਬੂਤ ਜੇਕਰ ਲੱਭਿਆ ਤੇ ਚਲਾਨ ਕਿਉਂ ਨਹੀਂ ਪੇਸ਼ ਕੀਤਾ ਗਿਆ? ਇਹਨਾਂ ਸਾਰੀਆਂ ਗੱਲਾਂ ਦਾ ਜਵਾਬ ਹੁਣ aam aadmi party ਦੇ ਵੱਲੋਂ ਕੀ ਆਇਆ ਸਾਹਮਣੇ? aam aadmi party ਨੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਤੇ ਸਾਬਕਾ ਮੰਤਰੀ ਬਿਕਰਮ ਸਿੰਘ ਮਜੀਠੀਆ ਵਿਰੁੱਧ ਡਰੱਗਜ਼ ਮਾਮਲੇ ਵਿੱਚ ਐਨਫੋਰਸਮੈਂਟ ਡਾਇਰੈਕਟੋਰੇਟ ਦੀ ਐਂਟਰੀ ਤੇ ਸਵਾਲ ਖੜੇ ਕੀਤੇ ਨੇ। ਇੱਕ ਪਾਸੇ ਬਿਕਰਮ ਸਿੰਘ ਮਜੀਠੀਆ ਈਡੀ ਦੀ ਐਂਟਰੀ ਤੇ ਸਵਾਲ ਖੜੇ ਕਰ ਰਹੇ ਨੇ ਤੇ ਈਡੀ ਦੀ ਐਂਟਰੀ ਉੱਤੇ ਹੀ ਆਮ ਆਦਮੀ ਪਾਰਟੀ। ਹੈਰਾਨੀ ਦੀ ਗੱਲ ਹੈ ਕਿ ਜੇਕਰ ਦੋਵਾਂ ਧਿਰਾਂ ਵੱਲੋਂ ਈਡੀ ਦੀ ਐਂਟਰੀ ਤੇ ਹੈਰਾਨੀ ਪ੍ਰਗਟਾਈ ਜਾ ਰਹੀ ਹੈ, ਸਵਾਲ ਖੜੇ ਕੀਤੇ ਜਾ ਰਹੇ ਨੇ, ਤਾਂ ਈਡੀ ਨੂੰ ਕੀ ਸੁਪਨਾ ਆਇਆ ਸੀ ਕਿ ਈਡੀ ਨੇ ਆਪਣੇ ਆਪ ਹੀ ਇਸ ਦੇ ਵਿੱਚ ਦਖਲ ਦਿੱਤਾ? ਕਿਸ ਦੇ ਕਹਿਣ ਤੇ ਦਖਲ ਦਿੱਤਾ? ਹੁਣ ਆਮ ਆਦਮੀ ਪਾਰਟੀ ਦਾ ਵੀ ਹੈਰਾਨ ਕਰਨ ਵਾਲਾ ਬਿਆਨ ਸਾਹਮਣੇ ਆ ਰਿਹਾ, ਜਿਸ ਵਿੱਚ ਕਿਹਾ ਗਿਆ ਕਿ ਇਸ ਗੱਲ ਦਾ ਪ੍ਰਗਟਾਵਾ ਆਮ ਆਦਮੀ ਪਾਰਟੀ ਪੰਜਾਬ ਦੇ ਸੀਨੀਅਰ ਬੁਲਾਰੇ ਨੀਲ ਗਰਗ ਨੇ ਕੀਤਾ ਕਿ ਚੰਡੀਗੜ੍ਹ 'ਚ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਆ ਕਿ ਉਹਨਾਂ ਕਿਹਾ ਕਿ ਈਡੀ ਰਾਹੀਂ ਜਾਂਚ ਮਜੀਠੀਆ ਨੂੰ ਕਲੀਨ ਚਿੱਟ ਦੇਣ ਲਈ ਹੈ, ਕਿਉਂਕਿ ਉਸ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਭਾਜਪਾ ਨਾਲ ਚੰਗੇ ਸਬੰਧ ਨੇ। ਦੋਸ਼ ਲਾ ਦਿੱਤੇ ਨੇ ਕਿ ਬਿਕਰਮ ਸਿੰਘ ਮਜੀਠੀਆ ਦੇ ਦੇਸ਼ ਦੇ ਪ੍ਰਧਾਨ ਮੰਤਰੀ ਨਾਲ ਤੇ ਭਾਜਪਾ ਨਾਲ ਸਬੰਧ ਨੇ। ਉਹਨਾਂ ਕਿਹਾ ਕਿ ਮਜੀਠੀਆ ਨੂੰ ਲੱਗਦਾ ਹੈ ਕਿ ਜੇ ਮਾਮਲਾ ਈਡੀ ਕੋਲ ਜਾਂਦਾ ਹੈ ਤਾਂ ਉਸ ਨੂੰ ਕਲੀਨ ਚਿੱਟ ਮਿਲ ਜਾਵੇਗੀ, ਕਿਉਂਕਿ ਈਡੀ ਕੇਂਦਰ ਦੇ ਅਧੀਨ ਹੈ। ਉਹਨਾਂ ਕਿਹਾ ਕਿ ਇਸ ਨਾਲ ਮਜੀਠੀਆ ਨੂੰ ਬਹੁਤੀ ਰਾਹਤ ਨਹੀਂ ਮਿਲੇਗੀ। ਇਸ ਮਾਮਲੇ ਵਿੱਚ ਸੂਬਾ ਸਰਕਾਰ ਵੱਲੋਂ ਬਣਾਈ ਗਈ ਐਸਆਈਟੀ ਵੀ ਆਪਣੀ ਜਾਂਚ ਰੱਖੇਗੀ ਜਾਰੀ। ਇਸ ਮਾਮਲੇ ਵਿੱਚ ਸਾਰੇ ਦੋਸ਼ੀਆਂ ਨੂੰ ਸਜ਼ਾ ਹੋਵੇਗੀ। ਉਹਨਾਂ ਕਿਹਾ ਕਿ ਜਿਵੇਂ ਹੀ ਜਾਂਚ ਕਿਸੇ ਸਿਰੇ ਤੇ ਪਹੁੰਚੇਗੀ ਤੇ ਚਲਾਨ ਵੀ ਜ਼ਰੂਰ ਪੇਸ਼ ਕੀਤਾ ਜਾਵੇਗਾ। ਐਸਆਈਟੀ ਪੂਰੀ ਆਜ਼ਾਦੀ ਨਾਲ ਜਾਂਚ ਕਰ ਰਹੀ ਹੈ, ਉਹ ਦੋਸ਼ੀਆਂ ਨੂੰ ਸਖਤ ਸਜ਼ਾ ਦਵਾ ਕੇ ਰਹੇਗੀ। ਉਹਨਾਂ ਕਿਹਾ ਕਿ ਆਪ ਸਰਕਾਰ ਕਿਸੇ ਵੀ ਤਰ੍ਹਾਂ ਦੀ ਬਦਲਾਖੋਰੀ ਦੀ ਰਾਜਨੀਤੀ ਨਹੀਂ ਕਰਦੀ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਸੂਬੇ ਨੂੰ ਨਸ਼ਾ ਮੁਕਤ ਬਣਾਉਣ ਲਈ ਵਚਨਬੱਧ ਹੈ। ਪੰਜਾਬ ਵਿੱਚ ਨਸ਼ਾ ਤਸਕਰਾਂ ਨਾਲ ਮਿਲ ਕੇ ਕੰਮ ਕਰਨ ਵਾਲਿਆਂ ਨੂੰ ਬਖਸ਼ਿਆ ਨਹੀਂ ਜਾਵੇਗਾ। ਹੁਣ ਇੱਕ ਪਾਸੇ ਆਮ ਆਦਮੀ ਪਾਰਟੀ ਦੇ ਸੀਨੀਅਰ ਬੁਲਾਰੇ ਦੇ ਵੱਲੋਂ, ਕਿਉਂਕਿ ਇਹ ਆਪਣੀ ਮਰਜ਼ੀ ਨਾਲ ਤੇ ਬਿਆਨ ਦਿੱਤਾ ਨਹੀਂ ਗਿਆ, ਇਸ ਦਾ ਮਤਲਬ ਕਿ ਆਮ ਆਦਮੀ ਪਾਰਟੀ ਦਾ ਬਿਆਨ ਹੈ, ਕਿਉਂਕਿ ਅਧਿਕਾਰਤ ਤੌਰ ਤੇ ਇਹਨਾਂ ਨੂੰ ਲਾਇਆ ਗਿਆ ਬੁਲਾਰੇ ਦੇ ਤੌਰ ਤੇ। ਤੇ ਹੁਣ ਜੇਕਰ ਨੀਲ ਗਰਗ ਆਮ ਆਦਮੀ ਪਾਰਟੀ ਦੇ ਸੀਨੀਅਰ ਬੁਲਾਰੇ ਇਹ ਕਹਿ ਰਹੇ ਨੇ ਕਿ ਬਿਕਰਮ ਸਿੰਘ ਮਜੀਠੀਆ ਸਹੀ ਤਾਂ ਚਾਹੁੰਦੇ ਨੇ ਕਿ ਈਡੀ ਜਾਂਚ ਕਰੇ ਤਾਂ ਕਿ ਉਸ ਨੂੰ ਕਲੀਨ ਚਿੱਟ ਮਿਲ ਸਕੇ, ਕਿਉਂਕਿ ਉਸ ਦੇ ਸਬੰਧ ਚੰਗੇ ਨੇ ਕੇਂਦਰ ਦੇ ਵਿੱਚ। ਪਰ ਬਿਕਰਮ ਸਿੰਘ ਮਜੀਠੀਆ ਤੇ ਖੁਦ ਇਸ ਤੇ ਸਵਾਲ ਖੜੇ ਕਰ ਚੁੱਕੇ ਨੇ ਕਿ ਤੇ ਪੰਜਾਬ ਸਰਕਾਰ ਨੇ ਈਡੀ ਹਵਾਲੇ ਕੀਤਾ ਕੇਸ, ਔਰ ਜਿਹੜੀ ਈਡੀ ਦੇ ਖਿਲਾਫ ਦਿਨ ਰਾਤ ਝੂਠ ਬੋਲ ਰਹੀ ਆਮ ਆਦਮੀ ਪਾਰਟੀ, ਗਾਲਾਂ ਕੱਢਦੀ ਹੈ, ਉਸ ਦੇ ਉੱਤੇ ਯਕੀਨ ਹੁਣ ਕੀ ਕਰ ਲਿਆ ਆਮ ਆਦਮੀ ਪਾਰਟੀ ਨੇ? ਇਹ ਬਿਕਰਮ ਸਿੰਘ ਮਜੀਠੀਆ ਪਹਿਲਾਂ ਕਹਿੰਦੇ ਨੇ ਤੇ ਹੁਣ ਇਸ ਦਾ ਮੋੜਵਾਂ ਜਵਾਬ ਜਿਹੜਾ ਆ ਉਹ ਆਮ ਆਦਮੀ ਪਾਰਟੀ ਵੱਲੋਂ ਵੀ ਆ ਗਿਆ। ਹੁਣ ਸੱਚਾ ਕੌਣ ਆ, ਝੂਠਾ ਕੌਣ ਹੈ? ਲੋਕ ਵੀ ਦੁਚਿੱਤੀ ਦੇ ਵਿੱਚ ਹੋਣਗੇ ਕਿ ਜੇਕਰ ਈਡੀ ਦੀ ਐਂਟਰੀ ਦੇ ਉੱਤੇ ਇਸ ਕੇਸ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਨੂੰ ਵੀ ਪਸੰਦ ਨਹੀਂ ਹੈ ਈਡੀ ਦੀ ਐਂਟਰੀ, ਆਮ ਆਦਮੀ ਪਾਰਟੀ ਨੂੰ ਵੀ ਈਡੀ ਦੀ ਐਂਟਰੀ ਨਹੀਂ ਪਸੰਦ ਹੈ, ਤਾਂ ਫਿਰ ਈਡੀ ਦੀ ਐਂਟਰੀ ਹੋ ਕਿਵੇਂ ਗਈ? ਇਹ ਵੀ ਇੱਕ ਆਪਣੇ ਆਪ 'ਚ ਵੱਡਾ ਸਵਾਲ ਹੈ। ਇਹ ਭੰਬਲ ਭੂਸੇ ਵਾਲੀ ਸਥਿਤੀ ਕਦੋਂ ਕਲੀਅਰ ਹੋਵੇਗੀ ਇਸ ਮਾਮਲੇ ਦੇ ਵਿੱਚ? ਹਾਲਾਂਕਿ ਦੋਵਾਂ ਧਿਰਾਂ ਦੇ ਪੱਖ ਸਾਹਮਣੇ ਆ ਗਏ ਨੇ, ਪਰ ਦੇਖਣਾ ਹੋਵੇਗਾ ਕਿ ਈਡੀ ਨੂੰ ਇਸ ਵਿੱਚੋਂ ਕੁਝ ਲੱਭਦਾ ਵੀ ਹੈ ਜਾਂ ਨਹੀਂ, ਕਿਉਂਕਿ ਬੀਤੇ ਦਿਨ ਬਣੀਆਂ ਸੁਰਖੀਆਂ ਦੇ ਵਿੱਚ ਵੀ ਇਹ ਕਿਹਾ ਗਿਆ ਸੀ ਕਿ ਈਡੀ ਨੇ ਪੰਜਾਬ ਸਰਕਾਰ ਜਾਂ ਜਿਹੜੀ ਬਣੀ ਸਿੱਟ ਹੈ ਉਸ ਤੋਂ ਦਸਤਾਵੇਜ਼ ਮੰਗੇ ਨੇ। ਬਿਕਰਮ ਸਿੰਘ ਮਜੀਠੀਆ ਦੇ 2006-7 ਤੋਂ 18-19 ਤੱਕ ਦੇ ਜਿਹੜੇ ਵਿੱਤੀ ਲੈਣ ਦੇਣ ਦਾ ਵੇਰਵਾ ਮੰਗਿਆ ਗਿਆ। ਹਾਲਾਂਕਿ ਆਈਪੀਐਸ ਅਧਿਕਾਰੀ harcharan singh bhullar, ਜਿਹੜੇ ਕਿ ਪਟਿਆਲਾ ਰੇਂਜ ਦੇ DIG ਨੇ, ਉਹਨਾਂ ਦੀ ਅਗਵਾਈ ਵਾਲੀ ਵਿਸ਼ੇਸ਼ ਜਾਂਚ ਟੀਮ ਪਹਿਲਾਂ ਹੀ ਇਸ ਮਾਮਲੇ ਦੀ ਤਫਤੀਸ਼ ਕਰ ਰਹੀ ਹੈ। ਪਰ bikram singh majithia ਨੇ ਕਿਹਾ ਕਿ ਸਿੱਟਾਂ ਤਾਂ ਮੇਰੇ ਖਿਲਾਫ 3, 4, 5 ਬਣ ਗਈਆਂ, ਪਰ ਲੱਭਿਆ ਕੀ ਹੈ ਇਹ ਨਹੀਂ ਸਮਝ ਆਇਆ, ਔਰ ਜੇਕਰ ਲੱਭਿਆ ਤੇ ਚਲਾਨ ਕਿਉਂ ਨਹੀਂ ਪੇਸ਼ ਕੀਤਾ ਗਿਆ? ਤੇ ਆਮ ਆਦਮੀ ਪਾਰਟੀ ਦੇ ਬੁਲਾਰੇ ਵੀ ਕਹਿ ਰਹੇ ਨੇ ਕਿ ਚਲਾਨ ਜਲਦੀ ਪੇਸ਼ ਹੋ ਜਾਵੇਗਾ। ਔਰ 10-11 ਸਾਲ ਤਾਂ ਪਹਿਲਾਂ ਬੀਤ ਗਏ ਨੇ, ਇਹਨਾਂ ਦੇ ਵਿੱਚੋਂ 28 ਕੁ ਮਹੀਨਿਆਂ ਦਾ ਜਿਹੜੀ ਕਾਰਵਾਈ ਹੈ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਦੌਰਾਨ ਦੀ ਹੈ। ਤਾਂ ਫਿਰ ਕਦੋਂ ਜਾਂਚ ਸਿਰੇ ਤੱਕ ਲੱਗੇਗੀ, ਮੁਕੰਮਲ ਤੱਕ ਲੱਗੇਗੀ? ਹਾਲਾਂਕਿ ਈਡੀ ਦੀ ਤਾਂ ਐਂਟਰੀ ਹੋ ਗਈ ਹੈ, ਪਰ ਪਟਿਆਲਾ ਸਿੱਟ ਨੇ ਕੀ ਲੱਭਿਆ ਇਹ ਹਾਲੇ ਤੱਕ ਨਹੀਂ ਦੱਸਿਆ ਗਿਆ, ਜਿਸ ਦੇ ਕਰਕੇ ਬਿਕਰਮ ਸਿੰਘ ਮਜੀਠੀਆ ਨੂੰ ਵੀ ਮੌਕਾ ਮਿਲ ਗਿਆ ਬੋਲਣ ਦਾ ਕਿ ਉਹਨਾਂ ਨੂੰ ਸਿਰਫ ਤੇ ਸਿਰਫ ਸਿਆਸੀ ਤੌਰ ਤੇ ਦੱਬਣ ਦੇ ਲਈ, ਦਬਾਉਣ ਦੇ ਲਈ ਕਿ ਉਹਨਾਂ ਆਵਾਜ਼ ਨਾ ਚੁੱਕ ਸਕਣ। ਉਹਨਾਂ ਨੇ ਤੇ ਇੱਥੋਂ ਤੱਕ ਕਿਹਾ ਸੀ ਕਿ ਮੰਤਰੀ ਹਰਜੋਤ ਸਿੰਘ ਬੈਂਸ ਤੇ IPS ਜੋਤੀ ਯਾਦਵ, ਜਿਹੜੇ ਕਿ ਹਰਜੋਤ ਬੈਂਸ ਦੇ ਧਰਮ ਪਤਨੀ ਵੀ ਨੇ, ਉਹਨਾਂ ਦੇ ਖਿਲਾਫ ਜਿਹੜਾ ਇੱਕ ਕੇਸ ਆਇਆ ਸੀ ਸਾਹਮਣੇ, ਇੰਸਪੈਕਟਰ ਅਮਨਜੋਤ ਕੌਰ ਨੇ ਦੋਸ਼ ਲਾਏ ਸਨ, DGP ਨੂੰ ਚਿੱਠੀ ਲਿਖੀ ਸੀ, ਮੈਂ ਮਾਮਲਾ ਉਹ ਵੀ ਚੁੱਕਿਆ, ਹੋਰ ਵੀ ਕਈ ਮੁੱਦਿਆਂ ਤੇ ਸਰਕਾਰ ਨੂੰ ਘੇਰਦਾ, ਇਸ ਕਰਕੇ ਮੈਨੂੰ ਚੁੱਪ ਕਰਾਉਣ ਦੀ ਕੋਸ਼ਿਸ਼ ਹੈ, ਪਰ ਮੈਂ ਇਹਨਾਂ ਦਬਕਿਆਂ ਤੋਂ, ਧਮਕੀਆਂ ਤੋਂ ਡਰਨ ਵਾਲਾ ਨਹੀਂ, ਜਿੰਨਾ ਜ਼ੋਰ ਲੱਗਦਾ ਉਹ ਲਗਾ ਲਿਆ ਜਾਵੇ। ਖਾਸ ਕਰਕੇ ਮੁੱਖ ਮੰਤਰੀ bhagwant mann ਨੂੰ ਵੀ ਤਿੱਖੇ ਰੂਪ ਦੇ ਵਿੱਚ ਜਵਾਬ ਦਿੱਤੇ ਗਏ। ਹਾਲਾਂਕਿ ਮੁੱਖ ਮੰਤਰੀ bhagwant mann ਨੇ ਖੁਦ ਹਾਲੇ ਤੱਕ ਕੋਈ ਟਿੱਪਣੀ ਇਸ ਤੋਂ ਬਾਅਦ ਨਹੀਂ ਕੀਤੀ ਹੈ, ਪਰ ਉਹਨਾਂ ਦੀ ਪਾਰਟੀ ਦੇ ਵੱਲੋਂ ਬੁਲਾਰੇ ਨੂੰ ਇਸ ਗੱਲ ਦੇ ਉੱਤੇ ਬੋਲਣ ਦੀ ਆਗਿਆ ਦੇ ਦਿੱਤੀ ਗਈ, ਜਿਨ੍ਹਾਂ ਨੇ ਜਵਾਬ ਦਿੱਤਾ ਹੈ ਕਿ ਈਡੀ ਦੀ ਐਂਟਰੀ ਤਾਂ ਉਹ ਉਹਨਾਂ ਨੂੰ ਵੀ ਠੀਕ ਨਹੀਂ ਲੱਗੀ, ਕਿਉਂਕਿ ਈਡੀ ਤੋਂ ਕਲੀਨ ਚਿੱਟ ਲੈਣ ਦੇ ਲਈ ਬਿਕਰਮ ਸਿੰਘ ਮਜੀਠੀਆ ਈਡੀ ਕੋਲ ਕੇਸ ਲਿਜਾਣਾ ਚਾਹੁੰਦੇ ਨੇ। ਹਾਲਾਂਕਿ ਹੈਰਾਨੀ ਦੀ ਗੱਲ ਹੈ ਕਿ bikram singh majithia ਤਾਂ ਪਹਿਲਾਂ ਹੀ ਕਹਿ ਚੁੱਕੇ ਨੇ ਕਿ ਈਡੀ ਦੀ ਐਂਟਰੀ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਕਹਿਣ ਤੇ ਹੋਈ ਹੈ, ਤਾਂ ਜੇਕਰ ਨਹੀਂ ਹੋਈ ਉਸ ਦੇ ਕਹਿਣ ਦੇ ਉੱਤੇ ਤਾਂ ਫਿਰ ਈਡੀ ਦੀ ਐਂਟਰੀ ਮਜੀਠੀਆ ਖੁਦ ਕਿਵੇਂ ਕਰਾ ਸਕਦੇ ਨੇ, ਇਹ ਵੀ ਗੱਲ ਸਮਝ ਤੋਂ ਬਾਹਰ ਹੈ। ਹੁਣ ਇਸ ਸਥਿਤੀ ਦੇ ਵਿੱਚ, ਇਸ ਕੇਸ ਦੇ ਵਿੱਚ, ਡਰੱਗ ਤਸਕਰੀ ਵਾਲੇ ਮਾਮਲੇ ਦੇ ਵਿੱਚ, ਇਸ ਮਾਮਲੇ ਨਾਲ ਜੁੜੇ ਹੋਏ ਦੇ ਵਿੱਚ ਕਿੰਨੀਆਂ ਗੁੰਝਲਦਾਰ ਸਥਿਤੀਆਂ ਨੇ। ਹਾਲਾਂਕਿ ਕੁਝ ਲੋਕਾਂ ਦਾ ਇਹ ਵੀ ਮੰਨਣਾ ਹੈ, ਚਰਚਾ ਆਮ ਹੈ ਕਿ ਸਿਰਫ ਤੇ ਸਿਰਫ ਅਜਿਹੇ ਮੁੱਦਿਆਂ ਦੇ ਉੱਤੇ ਸਿਆਸਤ ਹੋ ਰਹੀ ਹੈ, ਸਿਰੇ ਮੁੱਦਾ ਨਹੀਂ ਲੱਗ ਰਿਹਾ। ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਬਾਬਤ ਹੋਰ ਕੀ ਕੀ ਅਪਡੇਟ ਆਉਂਦਾ ਹੈ, ਕਿਉਂਕਿ ਈਡੀ ਦੀ ਐਂਟਰੀ ਨੇ ਕਈ ਤਰ੍ਹਾਂ ਦੀ ਚਰਚਾ ਛੇੜ ਦਿੱਤੀ ਹੈ। ਆਮ ਆਦਮੀ ਪਾਰਟੀ ਨੂੰ ਵੀ ਈਡੀ ਦੀ ਐਂਟਰੀ ਨਹੀਂ ਪਸੰਦ, bikram singh majithia ਨੂੰ ਵੀ ਈਡੀ ਦੀ ਐਂਟਰੀ ਨਹੀਂ ਪਸੰਦ, ਤੇ ਪਸੰਦ ਕਿਸ ਨੂੰ ਹੈ? ਇੱਕ ਦੂਜੇ ਦੇ ਉੱਤੇ ਦੂਸ਼ਣਬਾਜ਼ੀ ਤੇ ਆਹਮਣਾ ਸਾਹਮਣਾ ਤਾਂ ਹੋ ਰਿਹਾ, ਪਰ ਇਸ ਦੇ ਵਿੱਚ ਆਖਰਕਾਰ ਸੱਚਾ ਨਿਕਲ ਕੇ ਕੌਣ ਸਾਬਤ ਬਾਹਰ ਆਉਂਦਾ ਹੈ, ਇਹ ਜੇਕਰ ਰਿਪੋਰਟਾਂ ਤਿਆਰ ਹੋ ਜਾਂਦੀਆਂ ਨੇ, ਜਾਂਚ ਮੁਕੰਮਲ ਹੋ ਜਾਂਦੀ ਹੈ, ਇਸ ਉਹਨਾਂ ਗੱਲਾਂ ਦੇ ਉੱਤੇ ਹੀ ਨਿਰਭਰ ਕਰੇਗਾ। ਹਾਲਾਂਕਿ ਇਸ ਮਾਮਲੇ ਦੇ ਵਿੱਚ ਸੁਪਰੀਮ ਕੋਰਟ ਤੋਂ ਜਿਹੜੀ ਆਰਜ਼ੀ ਤੌਰ ਦੇ ਉੱਤੇ ਜ਼ਮਾਨਤ ਮਿਲੀ ਸੀ, ਬੇਲ ਮਿਲੀ ਸੀ, ਇਸੇ ਕਰਕੇ bikram singh majithia ਨੂੰ ਇਸ ਕੇਸ 'ਚ ਰਾਹਤ ਮਿਲੀ ਸੀ। ਤੇ ਹੁਣ ਈਡੀ ਦੀ ਐਂਟਰੀ ਤੋਂ ਬਾਅਦ ਕੀ ਮੁਸ਼ਕਲਾਂ ਵਧਣਗੀਆਂ, ਜਾਂ ਫਿਰ bikram singh majithia ਜਿਵੇਂ ਮੀਡੀਆ ਵਿੱਚ ਆ ਕੇ ਜਾਂ ਆਪਣੀ ਇੱਕ ਵੀਡੀਓ ਜਾਰੀ ਕਰਕੇ ਗੱਲਾਂ ਕਹਿ ਰਹੇ ਨੇ, ਉਹਨਾਂ ਨੇ ਤੇ ਇੱਥੋਂ ਤੱਕ ਕਿਹਾ ਕਿ ਈਡੀ ਬਾਰੇ ਜੋ ਆਮ ਆਦਮੀ ਪਾਰਟੀ ਦੇ ਸੁਪਰੀਮੋ ਤੇ bhagwant mann ਬੋਲਦੇ ਰਹੇ ਨੇ, ਉਹ ਵੀ ਕੁਝ ਦਿਨਾਂ ਦੇ ਵਿੱਚ ਉਹ ਵੀਡੀਓ ਲੈ ਕੇ ਆਉਣਗੇ ਤੇ ਨਸ਼ਰ ਕਰਨਗੇ। ਆਉਣ ਵਾਲੇ ਸਮੇਂ ਦੇ ਵਿੱਚ ਮਾਮਲਾ ਹੋਰ ਭਖ ਸਕਦਾ ਹੈ। ਫਿਲਹਾਲ ਦੋਨਾਂ ਪੱਖਾਂ ਦੀ ਗੱਲ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਹੈ। ਤੁਹਾਨੂੰ ਕੀ ਲੱਗਦਾ ਹੈ ਕੌਣ ਝੂਠ ਬੋਲ ਰਿਹਾ ਤੇ ਕੌਣ ਸੱਚ ਬੋਲ ਰਿਹਾ? ਇਸ ਦੇ ਬਾਰੇ ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ ABC Punjab ਦੇ ਨਾਲ।